ਇਹ ਜਿਹੜਾ ਪ੍ਰੋਗਰਾਮ ਹੈ, ਇਹ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦਾ ਇੱਕ ਸਾਂਝਾ ਉਪਰਾਲਾ ਹੈ। ਇਸ ਪ੍ਰੋਗਰਾਮ ਦਾ ਨਾਮ ਹੈ D D U G K Y, ਪ੍ਰਧਾਨ ਦੀਨ ਦਿਆਲ ਉਪਾਧਿਆਇ ਗ੍ਰਾਮੀਣ ਵਿਕਾਸ ਯੋਜਨਾ। ਇਹ ਦੋਵਾਂ ਦੇ ਜੁਆਇੰਟ ਵੈਂਚਰ ਹੈ ਤੇ ਜਿਹਦੇ ਵਿੱਚ ਪਿੰਡਾਂ ਤੋਂ ਬੱਚਿਆਂ ਨੂੰ ਲਿਆ ਕੇ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਸ ਟ੍ਰੇਨਿੰਗ ਤੋਂ ਬਾਅਦ ਇਹਨਾਂ ਨੂੰ ਜੌਬ ਲਗਵਾਈ ਜਾਂਦੀ ਹੈ। ਇਹ ਜਿਹੜੀ ਟ੍ਰੇਨਿੰਗ ਹੈ, ਇਹ ਬੱਚਿਆਂ ਦੀ ਬਿਲਕੁਲ ਹੀ ਫ੍ਰੀ ਆਫ ਕਾਸਟ ਹੁੰਦੀ ਹੈ, ਜਿੱਥੇ ਕਿ ਉਹਨਾਂ ਦਾ ਰਹਿਣਾ, ਖਾਣਾ, ਪੀਣਾ, ਯੂਨੀਫਾਰਮ, ਹਰ ਚੀਜ਼ ਫ੍ਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਜੋ ਵੀ ਗਵਰਨਮੈਂਟ ਦੇ ਮਿਨੀਮਮ ਵੇਜਸ ਹਨ, ਅਪਰੋਕਸੀਮੇਟਲੀ ਬਾਰਾਂ ਹਜ਼ਾਰ ਰੁਪਏ ਪਰ ਮੰਥ, ਉਸ ਸੈਲਰੀ ਤੇ ਇਹਨਾਂ ਦੀ ਪਲੇਸਮੈਂਟ ਕਰਵਾਈ ਜਾਂਦੀ ਹੈ।
ਸਰ, ਪਲੇਸਮੈਂਟ ਇਹਨਾਂ ਦੀ ਤੁਹਾਡੇ ਵੱਲੋਂ ਯਕੀਨੀ ਬਣਾਈ ਜਾਂਦੀ ਹੈ?
ਹਾਂਜੀ, ਇਹਦੇ ਵਿੱਚ ਗਵਰਨਮੈਂਟ ਵੱਲੋਂ ਹੈ ਕਿ ਸੱਤਰ ਪਰਸੈਂਟ ਜਿਹੜੇ ਸਟੂਡੈਂਟਸ ਹਨ, ਸਾਡੇ ਜਿਹੜੇ ਟ੍ਰੇਨਿੰਗ ਕਰ ਚੁੱਕੇ ਸਟੂਡੈਂਟਸ ਹਨ, ਉਹਨਾਂ ਦੀ ਜਿਹੜੀ ਹੈ ਉਹ ਪਲੇਸਮੈਂਟ ਅਸੀਂ ਮੈਂਡੇਟਰੀ ਕਰਵਾ ਕੇ ਹੀ ਦੇਣੀ ਹੁੰਦੀ ਹੈ।
ਸਰ, ਕਿਹੜੀ ਕਿਹੜੀ ਟ੍ਰੇਨਿੰਗ ਹੁੰਦੀ ਸਰ ਇਹਨਾਂ ਦੀ?
ਇਹਦੇ ਵਿੱਚ ਜਿਹੜੀ ਸਾਨੂੰ ਇੱਥੇ ਅਹ, ਫਿਰੋਜ਼ਪੁਰ ਦੇ ਵਿੱਚ ਮੌਕਾ ਮਿਲਿਆ ਸਾਨੂੰ ਅਹ, ਇਸ ਟ੍ਰੇਨਿੰਗ ਦਾ, ਇਹਦੇ ਵਿੱਚ ਜਿਹੜੀ ਵੇਅਰ ਹਾਊਸ ਐਸੋਸੀਏਟਸ ਦੀ ਟ੍ਰੇਨਿੰਗ ਹੈ, ਇਹ ਅਪਰੋਕਸੀਮੇਟਲੀ ਇਨਕਲੂਡਿੰਗ O J T ਸਾਢੇ ਚਾਰ ਮਹੀਨੇ ਚੱਲੇਗੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਦੇਸ਼ ਦੀਆਂ ਵੱਖ-ਵੱਖ ਕੰਪਨੀਆਂ ਦੇ ਵਿੱਚ, ਜਿਸ ਤਰ੍ਹਾਂ ਫਲਿੱਪਕਾਰਟ ਤੇ Amazon ਜਾਂ ਬਲਿੰਕਿਟ, ਉਹਨਾਂ ਵਿੱਚ ਇਹਨਾਂ ਦੀ ਪਲੇਸਮੈਂਟ ਕਰਵਾ ਕੇ ਦਿੱਤੀ ਜਾਂਦੀ ਹੈ। ਜਿਸ ਤਰ੍ਹਾਂ ਕਿ ਸਾਡੇ ਇਸ ਤੋਂ ਪਹਿਲੇ ਵੀ ਸਾਡੇ ਨਕੋਦਰ ਸੈਂਟਰ ਦੇ ਤੇ ਬਿਧੀਪੁਰ, ਜਿਹੜਾ ਜਲੰਧਰ ਦੇ ਨਾਲ ਹੀ ਬਿਲਕੁਲ ਐਡਜੋਇਨਿੰਗ ਹੈ, ਉਹ ਸੈਂਟਰਾਂ ਦੀ ਵੀ ਉੱਥੇ ਬੱਚੇ ਜਿਹੜੇ ਆ, ਉਹ ਸਾਡੇ ਲਗਭਗ ਦੋ ਸੌ ਤੋਂ ਵੱਧ ਸਟੂਡੈਂਟ ਜਿਹੜੇ ਆ, ਹੁਣ ਵੀ ਉੱਥੇ ਜੌਬ ਤੇ ਉਹ ਲੱਗੇ ਹੋਏ ਹਨ ਤੇ ਉੱਥੇ ਜੌਬ ਕਰ ਰਹੇ ਹਨ।
ਟੋਟਲ ਕਿੰਨੇ ਤੁਹਾਡੇ ਸੈਂਟਰ ਚੱਲ ਰਹੇ?
ਇਹ ਫਿਰੋਜ਼ਪੁਰ ਸੈਂਟਰ ਵਿੱਚ ਸਾਨੂੰ ਇੱਕ ਸੌ ਪੰਜ ਸਟੂਡੈਂਟ ਦਾ ਟਾਰਗੇਟ ਮਿਲਿਆ ਹੈ। ਇਸੇ ਤਰ੍ਹਾਂ ਹੀ ਨਕੋਦਰ ਸੈਂਟਰ ਵਿੱਚ ਇੱਕ ਸੌ ਪੰਜ ਸਟੂਡੈਂਟ ਦਾ ਟਾਰਗੇਟ ਮਿਲਿਆ ਹੈ। ਸੋ ਮੈਨੂੰ ਇਹ ਦੱਸ- ਦੱਸਣ ਵਿੱਚ ਬਹੁਤ ਖੁਸ਼ੀ ਹੋ ਰਹੀ ਹੈ, ਮਹਿਸੂਸ ਹੋ ਰਹੀ ਹੈ ਕਿ ਸਾਡੇ ਕੋਲ ਇਹ ਸਭ ਤੋਂ ਪਹਿਲਾਂ ਪੰਜ ਸੌ ਅੱਸੀ ਸਟੂਡੈਂਟ ਦਾ ਟਾਰਗੇਟ ਸੀ, ਜਿਹਨੂੰ ਕਿ ਅਸੀਂ ਬਹੁਤ ਟਾਈਮਲੀ ਅਚੀਵ ਕਰ ਲਿਆ। ਤੇ ਉਸ ਤੋਂ ਬਾਅਦ ਗਵਰਨਮੈਂਟ ਨੇ, ਗਵਰਨਮੈਂਟ ਆਫ ਇੰਡੀਆ ਨੇ, ਡਿਪਾਰਟਮੈਂਟ ਆਫ ਪੀਐਸਡੀਐਮ ਨੇ ਸਾਨੂੰ ਸਾਡੀ ਵਰਕਿੰਗ ਤੋਂ ਖੁਸ਼ ਹੋ ਕੇ ਸਾਨੂੰ ਤਿੰਨ ਸੌ ਪੰਜਾਹ ਦਾ ਹੋਰ ਐਡੀਸ਼ਨਲ ਟਾਰਗੇਟ ਦਿੱਤਾ, ਜਿਨ੍ਹਾਂ ਚੋਂ ਕਿ ਇੱਕ ਸੌ ਪਚੱਤਰ ਅਸੀਂ ਨਕੋਦਰ ਸੈਂਟਰ ਲਈ ਸੀ ਤੇ ਇੱਕ ਸੌ ਪਚੱਤਰ ਦਾ ਜਿਹੜਾ ਟਾਰਗੇਟ ਸੀ, ਉਹ ਬਿਧੀਪੁਰ ਸੈਂਟਰ ਲਈ ਸੀ। ਉਹ ਵੀ ਅਸੀਂ ਬਹੁਤ ਟਾਈਮਲੀ ਅਚੀਵ ਕਰ ਲਿਆ। ਤੇ ਉਸ ਤੋਂ ਬਾਅਦ ਗਵਰਨਮੈਂਟ ਨੇ ਫਿਰ ਸਾਨੂੰ ਦੋ ਸੌ ਦਸ ਦਾ ਹੋਰ ਟਾਰਗੇਟ, ਇੱਕ ਸੌ ਪੰਜ ਦਾ ਨਕੋਦਰ ਵਿੱਚ ਤੇ ਇੱਕ ਸੌ ਪੰਜ ਦਾ ਇੱਥੇ ਫਿਰੋਜ਼ ਵਿੱਚ ਕਰਨ ਲਈ ਸਾਨੂੰ ਮੌਕਾ ਦਿੱਤਾ ਹੈ।
ਐਕਚੁਅਲੀ ਜੋ ਪ੍ਰੋਗਰਾਮ ਹੋ ਰਿਹਾ ਹੈ, ਸ- ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਉਹ ਚਾਹੁੰਦੀ ਆਪਾਂ ਬੱਚਿਆਂ ਨੂੰ, ਇਹਨਾਂ ਨੂੰ ਕਿਸੇ ਕੰਮ ਤੇ ਲਾਇਆ ਜਾਵੇ ਔਰ ਉਹ ਸੈਂਟਰ ਦਾ ਪ੍ਰੋਜੈਕਟ ਜਿਹੜਾ ਪੰਜਾਬ ਸਰਕਾਰ ਨਾਲ ਉਹਦੇ ਕਰ ਰਹੀ ਹੈ, ਉਸ ਦੇ ਵਿੱਚ ਪਹਿਲਾ ਇਹ ਪ੍ਰੋਜੈਕਟ ਜਿਹੜਾ ਪਹਿਲੇ ਖੁੱਲ੍ਹ ਰਿਹਾ ਆਪਣੇ ਅੰਦਰ ਕਿ ਚੇਅਰਮੈਨ ਸਾਹਿਬ ਜਿਹੜੇ ਚਲਾਉਣ ਤੇ ਇਹਨਾਂ ਦੀ ਦੇਖ ਰੇਖ ਤੇ ਚੱਲਣਗੇ ਔਰ ਉਹ ਬਹੁਤ ਵਧੀਆ ਉਪਰਾਲਾ ਹੈ। ਪੰਜਾਬ ਸਰਕਾਰ ਦਾ ਜੋ ਏਮ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਜਿਹੜੇ ਇੰਪਲਾਇਮੈਂਟ ਨਹੀਂ ਹੈ ਉਹਨਾਂ ਨੂੰ ਮਿਲ ਰਹੀ, ਉਹਦੇ ਪ੍ਰਾਈਵੇਟ ਕੋਈ ਕੋਈ ਇਹੋ ਜਿਹੇ ਧੰਦੇ ਕਰਕੇ ਆਪਦਾ ਅੱਗੇ ਵਧਣ, ਤਾਂ ਜੋ ਜਿਹੜੇ ਨਸ਼ੇ ਦੇ ਜੋ ਚੱਲ ਰਿਹਾ, ਆਪਣੇ ਉਹਨਾਂ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਵਿਰੁੱਧ, ਉਹਦੇ ਨਾਲ ਯੁੱਧ ਨਸ਼ੇ ਵਿਰੁੱਧ ਚੱਲ ਰਹੀ ਹੈ। ਉਹਦੇ ਬੱਚਿਆਂ ਨੂੰ ਉਹਨਾਂ ਨੂੰ ਉਸ ਲਾਈਨ ਤੋਂ ਹਟਾ ਕੇ ਅਸੀਂ ਸਰਕਾਰ ਜੋ ਕਹਿ ਰਹੀ ਹੈ ਉਹਨਾਂ ਨੂੰ ਅਸੀਂ ਇਹ ਨਹੀਂ ਛੱਡ ਦੇਣਾ, ਕਿਉਂਕਿ ਉਹ ਬੱਚੇ ਅਡਿਕਟ ਹੋ ਗਏ ਕਿ ਉਹ ਆਦੀ ਹੋ ਗਏ, ਉਹਨਾਂ ਨੂੰ ਕਿਸੇ ਆਹਰੇ ਲਾਉਣਾ। ਉਹਦੇ ਵਿੱਚ ਈਵਨ ਕਿ ਪੰਜਾਬ ਦੇ ਵਿੱਚ ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਲੜਕੀਆਂ ਵੀ ਉਹਦੇ ਵਿੱਚ ਗ੍ਰਿਫਤ 'ਚ ਆ ਗਈਆਂ ਸੀ। ਪਰ ਬੜਾ ਪੋਜ਼ਿਟਿਵ ਜਿਹੜਾ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਐਨਰਜੀ, ਇਹਦੇ ਵਿੱਚ ਐਨਰਜੀ ਬੱਚਿਆਂ 'ਚ ਬਹੁਤ ਹੈ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਫਿਰੋਜ਼ਪੁਰ ਆਣ ਕੇ ਇਹ ਟਾਰਗੇਟ ਜਿਹੜਾ ਇਹਨਾਂ ਨੂੰ ਮਿਲਿਆ ਇੱਕ ਸੌ ਪੰਜ ਦਾ। ਔਰ ਮੈਂ ਆਸ ਵੀ ਕਰਦਾ, ਕਿਉਂਕਿ ਬਹੁਤ ਹੀ ਮੈਨੂੰ ਇਹਨਾਂ ਤੋਂ ਆਸ ਹੈ, ਕਿਉਂਕਿ ਮਿਹਨਤੀ ਹੈ ਸਾਡੇ ਇਹ ਜਿਹੜੇ ਸਾਰੇ ਸਾਰੇ ਬੱਚੇ ਪਲੇਸਮੈਂਟ ਹੋਣਗੇ।
ਤਾਂ ਕੀ ਤੁਸੀਂ ਮੰਨਦੇ ਹੋ ਕਿ ਇੱਕ ਸੌ ਪੰਜਾਂ ਦੇ ਨਾਲ ਜਿਹੜਾ ਹੈ ਕਿ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਕਵਰ ਹੋ ਜਾਊਗਾ ਇਸ ਤੋਂ ਬਹੁਤ?
ਨਹੀਂ, ਹਰ ਜ਼ਿਲ੍ਹੇ ਦੇ ਵਿੱਚ, ਕਿਉਂਕਿ ਅਸੀਂ ਇਹ ਲਾਈਨ ਜਿਹੜੀ ਚੱਲ ਰਹੀ ਹੈ ਲਈ ਇਹਦੇ ਮਤਲਬ ਜਿੱਥੇ ਵੀ ਹੈ, ਅਸੀਂ ਹੋਰ ਵੀ ਜਿਹੜੇ ਸਾਡੇ ਮਹਿਕਮੇ ਆ, ਸਾਈਡ ਬਿਜ਼ਨਸ ਅਸੀਂ ਉਹਦੇ ਨਾਲ ਕਰਵਾ ਰਹੇ ਆ, ਹਾਰਟੀਕਲਚਰ ਵਾਲੇ, ਦੂਜੇ ਐਗਰੀਕਲਚਰ ਵਾਲੇ, ਸਾਰੇ ਉਹਦੇ ਨਾਲ ਉਹ ਵੀ ਮੀਟਿੰਗਾਂ ਕਰਵਾ ਰਹੇ ਆ। ਔਰ ਇਹ ਤੁਹਾਨੂੰ ਥੋੜ੍ਹੇ ਨੂੰ ਪਤਾ ਕਿ ਅਸੀਂ ਇੰਪਲਾਇਮੈਂਟ ਤੋਂ ਸਾਰੇ ਬੱਚਿਆਂ ਦਾ ਬਾਇਓਡਾਟਾ ਪੰਜਾਬ ਸਰਕਾਰ ਨੇ ਮੰਗਿਆ ਕਿ ਸਾਨੂੰ ਇਹ ਦੱਸੋ ਕਿ ਹਰ ਜ਼ਿਲ੍ਹੇ 'ਚ ਕਿੰਨੇ ਬੱਚੇ ਜਿਹੜੇ ਆ ਤੁਹਾਡੇ ਕੋਲ ਨਾਂ ਦਰਜ ਆ। ਕੋਸ਼ਿਸ਼ ਹੈ ਪੰਜਾਬ ਸਰਕਾਰ ਦੀ ਔਰ ਨਾਲ ਸੈਂਟਰ ਸਰਕਾਰ ਨੂੰ ਲੈ ਕੇ ਉਹਨਾਂ ਨਾਲ ਕੰਬਾਈਨ ਹੋ ਕੇ ਇਹ ਜਿਹੜੇ ਸੈਂਟਰ ਚੱਲ ਰਹੇ।
ਸਰ, ਜਿਹੜੇ ਸੈਂਟਰ ਹੈ ਉਹ ਹੋਰ ਵੀ ਜ਼ਿਲ੍ਹਿਆਂ 'ਚ ਖੋਲ੍ਹੇ ਜਾਣਗੇ?
ਹਾਂਜੀ ਹਾਂਜੀ, ਜਿਵੇਂ ਇਹਨਾਂ ਦੱਸਿਆ ਉਹਨਾਂ ਨੇ ਹੁਣ ਕਪੂਰਥਲੇ ਆ, ਹਰ ਜ਼ਿਲ੍ਹੇ 'ਚ ਹੀ ਖੋਲ੍ਹੇ ਜਾਣਗੇ।
ਹਰ ਜ਼ਿਲ੍ਹੇ 'ਚ ਹੋਣਗੇ?
ਔਰ ਉਹਨਾਂ ਨੇ ਉੱਥੇ ਹਰ ਬੱਚੇ ਜਿਹੜੇ ਜਿੰਨੇ ਆ, ਜਿੰਨਾ ਟਾਰਗੇਟ ਦਿੱਤਾ ਜਾਊਗਾ, ਤੁਸੀਂ ਇੱਕ ਬੱਚੇ ਜਿਵੇਂ ਇਹਨਾਂ ਨੂੰ ਇੱਕ ਸੌ ਪੰਜ ਦਾ ਦਿੱਤਾ, ਇਹਨਾਂ ਨੂੰ ਮਤਲਬ ਟ੍ਰੇਨਡ ਕਰਕੇ, ਸਕਿਲਡ ਕਰਕੇ ਉਹ ਉਹ ਉੱਥੇ ਇਹਨਾਂ ਨੇ ਫਿਰ ਜਿਵੇਂ ਗੁੜਗਾਉਂ ਵਗੈਰਾ ਕੰਪਨੀਆਂ, ਉੱਥੇ ਇਹਨਾਂ ਨੂੰ ਸਰਵਿਸ ਦਵਾਉਣੀ ਹੈ, ਮਤਲਬ ਇਹ ਵੀ ਹੈ ਪਲੇਸਮੈਂਟ ਵੀ ਦੇਣੀ।
D U D D U G K Y centre ਹੈ, ਠੀਕ ਹੈ, ਸਕਿੱਲ ਦਾ ਨਾਮ ਹੈ ਅਤੇ ਇੱਥੇ ਸਾਨੂੰ ਮਤਲਬ ਸਟੱਡੀ ਕਰਵਾਈ ਜਾਂਦੀ ਹੈ, ਟ੍ਰੇਨਿੰਗ ਟ੍ਰੇਨਿੰਗ ਕਰਵਾਈ ਜਾਂਦੀ ਆ ਅਤੇ ਇੱਥੇ ਸਾਨੂੰ ਇਹਨਾਂ ਨੇ ਇਹ ਦੱਸਿਆ ਵਾ ਕਿ ਕੋਰਸ ਕਰਵਾ ਕੇ ਜੋਬ ਵੀ ਦਿਵਾਉਣਗੇ, ਫ੍ਰੀ ਆਫ ਕੋਰਸ ਹੈ। ਬਹੁਤ ਵਧੀਆ ਵਾ, ਖਾ ਟਾਈਮ 'ਤੇ ਖਾਣਾ ਮਿਲਦਾ ਵਾ, ਟੀਚਰ ਸਾਹਿਬਾਨ ਵੀ ਬਹੁਤ ਜ਼ਿਆਦਾ ਵਧੀਆ ਨੇ।
ਨਾਮ ਹੁਸਨਪ੍ਰੀਤ ਕੌਰ ਹੈ। ਮੈਂ D D U K Y centre ਵਿੱਚ ਆਈ ਹਾਂ। ਇ- ਇੱਥੋਂ ਸਭ ਕੁਝ ਕੋਰਸ ਫ੍ਰੀ ਹੈ। ਇੱਥੇ ਤਿੰਨ ਟਾਈਪ ਦੇ ਕੋਰਸ ਕਰਵਾਏ ਜਾਂਦੇ ਆ: warehouse, I T, English skill, soft skill. Soft skill ਮਤਲਬ ਕਿ ਸਾਨੂੰ ਰਹਿਣ ਸਹਿਣ ਬਾਰੇ ਦੱਸਿਆ ਜਾਂਦਾ ਕਿ ਅਸੀਂ ਕਿੱਦਾਂ ਰਹਿਣਾ ਬਹਿਣਾ। ਵੇਅਰ ਹਾਊਸ ਵਿੱਚ ਸਾਨੂੰ ਮਤਲਬ ਕੰਮ ਬਾਰੇ ਦੱਸਿਆ ਜਾਂਦਾ ਕਿ ਅੱਗੇ ਜਾ ਕੇ ਅਸੀਂ ਜੌਬ ਕਿੱਦਾਂ ਕਰਨੀ ਆ। ਕੰਪਿਊਟਰ ਵਿੱਚ ਸਾਨੂੰ ਕੰਪਿਊਟਰ ਬਾਰੇ ਦੱਸਿਆ ਜਾਂਦਾ ਜਾਂ ਕਿ ਅਸੀਂ ਅੱਗੇ ਜਾ ਕੇ ਵਧੀਆ ਜੌਬ ਲੱਗ ਸਕੀਏ। ਇੱਥੋਂ ਦਾ ਰਹਿਣਾ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ ਮੈਨੂੰ ਬਹੁਤ ਵਧੀਆ ਲੱਗਿਆ। ਸਟਾਫ ਮੈਂਬਰਸ ਵੀ ਇੱਥੋਂ ਦੇ ਬਹੁਤ ਵਧੀਆ ਨੇ, ਸਾਡੇ ਨਾਲ ਮਾਪਿਆਂ ਵਾਂਗ ਰਹਿੰਦੇ ਆ। ਹਾਂਜੀ ਸਰ, ਸਾਨੂੰ ਕਿਹਾ ਗਿਆ ਕਿ ਸਭ ਕੁਝ ਕੋਰਸ ਫ੍ਰੀ ਆ, ਇਸ ਤੋਂ ਬਾਅਦ ਤੁਹਾਨੂੰ ਸੌ ਪਰਸੈਂਟ ਜੌਬ ਲਵਾਵਾਂਗੇ ਤੇ ਬਾਰਾਂ ਤੋਂ ਸੋਲਾਂ ਹਜ਼ਾਰ ਸੈਲਰੀ ਦੇ ਵਿੱਚ ਸਾਨੂੰ ਜੌਬ ਮਿਲੇਗੀ। ਇਸ ਤੋਂ ਬਾਅਦ ਮਤਲਬ ਅਸੀਂ ਜੋ ਕੰਮ ਕਰਾਂਗੇ, ਉਸ ਹਿਸਾਬ ਨਾਲ ਹੀ ਸਾਨੂੰ ਸੈਲਰੀ ਮਿਲੇਗੀ।